ਹਾਂਜੀ, ਸਤਿ ਸ਼੍ਰੀ ਅਕਾਲ ਜੀ, Noor Fashion Boutique Bhawanigarh Sangrur, ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਜਿਹੜੀ ਆ ਲੈਸ ਲਾਉਣੀ ਸਿੱਖਣੀ ਹੈ। ਗੁੰਮ ਲੈਸ ਆਪਾਂ ਕਿਸ ਤਰੀਕੇ ਨਾਲ ਲਾ ਸਕਦੇ ਆ। ਆਪਣੇ ਕੋਲ ਇਹ ਘਰਾਂ ਦੇ ਵਿੱਚ ਪੀਸ ਪਏ ਹੁੰਦੇ ਨੇ ਬਚੇ ਹੋਏ ਕੱਪੜੇ ਦੇ, ਉਹਨਾਂ ਦੇ ਉੱਤੇ ਆਪਾਂ ਜਿਹੜੀ ਆ ਲੈਸ ਲਾਉਣੀ ਸਿੱਖ ਸਕਦੇ ਹਾਂ। ਜਿੱਦਾਂ ਬਾਜ਼ਾਰ ਦੇ ਵਿੱਚੋਂ ਜਿਹੜੀਆਂ ਲੈਸਾਂ ਵਾਲੀਆਂ ਦੁਕਾਨਾਂ ਹੁੰਦੀਆਂ, ਉਹਨਾਂ ਕੋਲ ਜਿਹੜੇ ਟੋਟੇ ਵਗੈਰਾ ਲੈਸ ਤੇ ਉਹ ਬਚੇ ਹੁੰਦੇ ਨੇ, ਆਪਾਂ ਉਹ ਲਿਆ ਸਕਦੇ ਹਾਂ ਤੇ ਘਰੇ ਇਹਦੀ ਜਿਹੜੀ ਆ ਪ੍ਰੈਕਟਿਸ ਕਰ ਸਕਦੇ ਹਾਂ। ਕਿਉਂਕਿ ਜਦੋਂ ਅਸੀਂ ਡਾਇਰੈਕਟ ਸੂਟ ਦੇ ਉੱਪਰ ਲੈਸ ਲਾਉਨੇ ਆ ਤਾਂ ਅਸੀਂ ਕਈ ਵਾਰੀ ਲੈਸ ਨੂੰ ਉਧੇੜਦੇ ਆ ਤੇ ਉਹਦੇ ਨਾਲ ਕੀ ਹੁੰਦਾ, ਕੱਪੜਾ ਜਿਹੜਾ ਹੈ ਉਹ ਖਰਾਬ ਹੁੰਦਾ ਹੈ। ਮੇਰੇ ਕੋਲ ਵੀ ਜਦੋਂ ਬੱਚੇ ਆਉਂਦੇ ਨੇ, ਮੈਂ ਡਾਇਰੈਕਟ ਕਦੇ ਵੀ ਸੂਟ ਦੇ ਉੱਪਰ ਲੈਸ ਲਾਉਣੀ ਉਹਨਾਂ ਨੂੰ ਨਹੀਂ ਦੱਸੀ। ਅਸੀਂ ਹਮੇਸ਼ਾ ਪੀਸਾਂ ਦੇ ਉੱਪਰ ਜਿਹੜੀ ਆ ਲੈਸ ਲਾਉਣਾ ਦੱਸਦੇ ਹਾਂ। ਸੋ ਤੁਸੀਂ ਵੀ ਸਿੱਖ ਸਕਦੇ ਹੋ, ਇਸ ਤਰੀਕੇ ਦੇ ਨਾਲ ਲੈਸ ਲਾਉਣ ਦੀ ਪ੍ਰੈਕਟਿਸ ਜਿਹੜੀ ਆ ਘਰੇ ਕਰ ਸਕਦੇ ਹੋ। ਜੇ ਵੀਡੀਓ ਅੱਛੀਆਂ ਲੱਗਦੀਆਂ ਹੁੰਦੀਆਂ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਬਿਗਨਰਸ ਨੇ, ਜਿਹੜੀਆਂ ਭੈਣਾਂ ਸਿਲਾਈ ਸਿੱਖ ਰਹੀਆਂ ਨੇ, ਉਹਨਾਂ ਵਾਸਤੇ ਇਹ ਜਿਹੜੀ ਵੀਡੀਓਜ਼ ਨੇ ਬਹੁਤ ਹੈਲਪਫੁਲ ਹੋ ਸਕਦੀਆਂ ਨੇ। ਹਾਂਜੀ, ਗੁੰਮ ਲੈਸ ਲਾ ਕੇ ਵੇਖਣ ਵਾਸਤੇ ਅਸੀਂ ਇਹ ਲੈਸ ਦਾ ਇੱਕ ਛੋਟਾ ਜਿਹਾ ਪੀਸ ਲਿਆ ਹੋਇਆ ਆ ਤੇ ਨਾਲ ਹੀ ਆਪਾਂ ਨੇ ਲਿਆ ਆ ਇੱਕ ਹੋਰ ਕਲਰ ਦਾ ਆਪਾਂ ਨੇ ਕੱਪੜਾ, ਠੀਕ ਹੈ ਜੀ। ਆਪਾਂ ਨੇ ਕੀ ਕਰਨਾ, ਆਪਾਂ ਘਰਾਂ ਦੇ ਵਿੱਚ ਆਪਣੇ ਕੋਲ ਪੀਸਿਸ ਪਏ ਹੁੰਦੇ ਨੇ, ਉਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਜਿਹੜੀ ਗੁੰਮ ਲੈਸ ਆ ਉਹ ਲਾਉਣਾ ਸਿੱਖ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਨੇ ਜਦੋਂ ਆਪਾਂ ਸ਼ਰਟ ਖੜੀ ਕੀਤੀ ਵੀ ਹੁੰਦੀ ਆ, ਅੱਗੇ ਆਪਾਂ ਸ਼ਰਟ ਦੇ ਬਾਰੇ ਵਿੱਚ ਸਾਰਾ ਕੁਝ ਤੁਹਾਨੂੰ ਦੱਸਾਂਗੇ ਚਾਕਾਂ ਦੇ ਉੱਪਰ ਲੈਸ ਲਾ ਕੇ। ਪਰ ਘਰਾਂ ਦੇ ਵਿੱਚ ਆਪਾਂ ਜਿਹੜੀ ਆ ਜਦੋਂ ਆਪਣੇ ਕੋਲ ਵਿਹਲਾ ਸਮਾਂ ਹੁੰਦਾ, ਆਪਾਂ ਪ੍ਰੈਕਟਿਸ ਕਰ ਸਕਦੇ ਆ। ਫਿਰ ਆਪਾਂ ਸ਼ਰਟ ਤੇ ਜਿਹੜੀ ਹੈ ਉਹ ਲੈਸ ਲਾਉਣੀ ਸਿੱਖਣੀ ਹੈ, ਡਾਇਰੈਕਟ ਸ਼ਰਟ ਤੇ ਲੈਸ ਲਾਉਣੀ ਨਹੀਂ ਸਿੱਖਣੀਗੀ। ਇਹ ਆਪਣਾ ਹੈਗਾ ਜੀ ਪੁੱਠਾ ਸਾਈਡ, ਉਲਟਾ ਸਾਈਡ ਹੈ ਇਹ ਸ਼ਰਟ ਦਾ। ਤੇ ਆਪਾਂ ਨੇ ਕੀ ਕਰਨਾ ਹੈ ਕਿ ਇਹ ਜਿਹੜੀ ਲੈਸ ਆ ਇਹਨੂੰ ਸਿੱਧਾ ਲੈਣਾ ਹੈ ਇਸ ਤਰੀਕੇ ਨਾਲ, ਜਿਵੇਂ ਇਹਦੇ ਚ ਸਿਤਾਰੇ ਜਿਹੇ ਦਿਖ ਰਹੇ ਨੇ, ਇਹ ਸਿੱਧੇ ਆਪਾਂ ਨੇ ਲੈਸ ਜਿਹੜੀ ਆ ਲੈਣੀ ਆ। ਇਸ ਤਰੀਕੇ ਨਾਲ ਹਲਕੀ ਜਿਹੀ ਜਗ੍ਹਾ ਛੱਡ ਕੇ ਇਹਨੂੰ ਤੁਸੀਂ ਚਾਕ ਹੀ ਸਮਝੋ ਵੀ ਆਪਾਂ ਚਾਕ ਦੇ ਉੱਪਰ ਜਿਹੜੀ ਆ ਲੈਸ ਲਾ ਰਹੇ ਆ। ਇਸ ਤਰੀਕੇ ਨਾਲ ਮੈਂ ਥੋੜੀ ਜਿਹੀ ਜਿਹੜਾ ਛੱਡਿਆ ਜਗ੍ਹਾ ਤੇ ਆਪਾਂ ਨੇ ਇੱਥੋਂ ਜਿਹੜੀ ਲੈਸ ਲਾਉਣੀ ਆ ਉਹ ਸ਼ੁਰੂ ਕਰਨੀ ਆ। ਜਿਹੜੀ ਆਪਾਂ ਨੇ ਸਿਉਣ ਮਾਰਨੀ ਆ ਉਹ ਬਿਲਕੁਲ ਇਹ ਜਿਹੜੀ ਕਿਨਾਰੀ ਹੈ ਇਹਦੇ ਉੱਪਰ ਮਾਰਨੀ ਹੈ। ਇਹ ਜਿਹੜੀ ਕਿਨਾਰੀ ਹੈ, ਲੈਸ ਜਿਹੜੀ ਉਹ ਸਾਡੀ ਪ੍ਰੋਪਰ ਤਰੀਕੇ ਨਾਲ ਆਉਣੀ ਚਾਹੀਦੀ ਆ। ਇਸ ਕਰਕੇ ਆਪਾਂ ਕਿਨਾਰੀ ਦੇ ਆਸ ਨਾਲ ਨਾਲ ਜਿਹੜੀ ਆ ਪੂਰੀ ਸਿਉਣ ਮਾਰਾਂਗੇ। ਬਖੀਆ ਅਸੀਂ ਜ਼ਿਆਦਾ ਬਰੀਕ ਨਹੀਂ ਕਰਨਾ, ਕਿਉਂਕਿ ਜਿਹੜੀ ਲੈਸ ਹੁੰਦੀ ਆ ਇਹ ਚ ਬਲ ਪੈਣ ਲੱਗ ਜਾਂਦੇ ਨੇ, ਇਹ ਖਿੱਚਣ ਲੱਗ ਜਾਂਦੀ ਆ ਕੱਪੜੇ ਨੂੰ। ਥੋੜਾ ਜਿਹਾ ਅਸੀਂ ਜਿਹੜਾ ਬਖੀਆ ਆ ਉਹ ਵੱਡਾ ਹੀ ਲੈਣਾ ਆ। ਇਸ ਤਰੀਕੇ ਨਾਲ ਆਪਾਂ ਨਾਲ ਨਾਲ ਰੱਖ ਕੇ ਤੁਸੀਂ ਇਹ ਸਮਝੋ ਵੀ ਚਾਕ ਦੇ ਉੱਪਰੋਂ ਆਪਾਂ ਇਹਨੂੰ ਲੈ ਰਹੇ ਆ। ਆਪਾਂ ਨੇ ਸਿਰਫ ਲਾਉਣਾ ਜਿਹੜਾ ਆ ਉਹ ਸਿੱਖਣਾ ਆ। ਆਪਾਂ ਆਪਦੀ ਸਫਾਈ ਜਿਹੜੀ ਆ ਉਹ ਹੱਥ ਦੀ ਲੈ ਕੇ ਆਉਣੀ ਆ, ਤਾਂ ਕਿ ਜਦੋਂ ਅਸੀਂ ਸ਼ਰਟ ਦੇ ਉੱਪਰ ਲੈਸ ਨੂੰ ਲਾਈਏ ਤਾਂ ਜਿਹੜੀ ਲੈਸ ਆ ਉਹ ਸਾਡੀ ਪ੍ਰੋਪਰ ਤਰੀਕੇ ਨਾਲ ਲੱਗ ਜਾਵੇ, ਠੀਕ ਹੈ ਜੀ।
ਮੇਰੇ ਕੋਲ ਇਹ ਕਈ ਤਰ੍ਹਾਂ ਦੇ ਜਿਹੜੇ ਪੀਸ ਨੇ ਬਚ ਜਾਂਦੇ ਨੇ ਲੈਸ ਵਾਲੇ, ਤਾਂ ਮੈਂ ਉਹਨਾਂ ਨੂੰ ਜਿਹੜਾ ਆ ਉਹ ਰੱਖ ਲੈਂਦੀ ਆ। ਤੁਸੀਂ ਵੀ ਬਾਜ਼ਾਰ ਦੇ ਵਿੱਚੋਂ ਲੈਸ ਲਿਆ ਕੇ ਜਾਂ ਘਰਾਂ ਦੇ ਵਿੱਚ ਜਾਂ ਜਿਹੜੇ ਪੀਸ ਪਏ ਹੁੰਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜਿਹੜੀ ਹੈ ਇਹ ਪ੍ਰੈਕਟਿਸ ਜਿਹੜੀ ਹੈ ਕਰ ਸਕਦੇ ਹੋ, ਹਨਾ। ਹੁਣ ਆਪਣਾ ਇਹ ਸਿੱਧਾ ਪਾਸਾ ਆ ਗਿਆ ਹੋਇਆ ਆ, ਇਹ ਆਪਣਾ ਪੁੱਠਾ ਪਾਸਾ ਸੀਗਾ। ਹੁਣ ਅਸੀਂ ਇਸ ਤਰੀਕੇ ਦੇ ਨਾਲ ਜਿਹੜੀ ਲੈਸ ਆ ਇਹਨੂੰ ਟਰਨ ਕਰਨਾ ਹੈ ਤੇ ਆਪਾਂ ਨੇ ਜਿਹੜਾ ਚਾਕ ਹੈ ਉਹ ਜਿਵੇਂ ਆਪਾਂ ਇੱਥੋਂ 1 ਇੰਚ ਆਪਣਾ ਜਿਹੜਾ ਮਾਰਜਨ ਆ ਉਹ ਬਚ ਜਾਵੇ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਹੁਣ ਅਸੀਂ ਜਿਹੜੀ ਸਿਉਣ ਮਾਰਨੀ ਆ ਉਹ ਐਜ ਦੇ ਉੱਪਰ ਬਿਲਕੁਲ ਸਿਉਣ ਮਾਰਨੀ ਆ। ਜਿਹੜੀ ਲੈਸ ਆ ਸਾਡੀ ਇਹ ਪ੍ਰੋਪਰ ਤਰੀਕੇ ਨਾਲ ਬਾਹਰ ਨਿਕਲਣੀ ਚਾਹੀਦੀ ਹੈ। ਤੁਸੀਂ ਜਦੋਂ ਸਿਉਣ ਉਧਰ ਮਾਰੋਗੇ, ਇਧਰਲੇ ਪਾਸੇ ਜਦੋਂ ਅਸੀਂ ਸਿਉਣ ਮਾਰਦੇ ਆ ਇਹ ਧਿਆਨ ਨਾਲ ਹੀ ਮਾਰਨੀ ਆ, ਕਿਉਂਕਿ ਜੇ ਇਹਦੇ 'ਚ ਘਾਟ ਵਾਧ ਹੋਊਗੀ ਤਾਂ ਸਾਡਾ ਜਿਹੜਾ ਚੌਕ ਹੈ ਜਿਹੜਾ ਸੀ ਲੈਸ ਵਾਲਾ ਉਹਦੇ ਵਿੱਚ ਵੀ ਸਾਡੀ ਜਿਹੜੀ ਆ ਘਾਟ ਵਾਧ ਹੋਊਗੀ। ਹੁਣ ਮੈਂ ਇਸ ਤਰੀਕੇ ਦੇ ਨਾਲ ਇਧਰਲੇ ਪਾਸਿਓਂ ਉਲਟੇ ਸਾਈਡ ਤੋਂ ਆਪਾਂ ਜਿਹੜੀ ਹੈ ਸਿਉਣ ਮਾਰਾਂਗੇ। ਇਸ ਤਰੀਕੇ ਨਾਲ ਜਦੋਂ ਆਪਾਂ ਲੈਸ ਲਾਉਣੇ ਆ ਤਾਂ ਇਹਦੇ ਵਿੱਚ ਜਿਹੜਾ ਚਾਕ ਹੁੰਦਾ ਹੈ ਆਪਣਾ ਉਹਦੇ 'ਚ ਬਲ ਨਹੀਂ ਪੈਂਦਾ। ਜੇਕਰ ਅਸੀਂ ਸਿੱਧੇ ਪਾਸੇ ਲੈਸ ਰੱਖ ਕੇ ਲਾਉਣੇ ਆ ਕਈ ਵਾਰੀ ਤਾਂ ਉਹਦੇ 'ਚ ਵਲ ਪੈਣ ਦਾ ਡਰ ਹੋ ਜਾਂਦਾ ਆ। ਹੁਣ ਆਪਾਂ ਨੇ ਧੁਰ ਤੋਂ ਧੁਰ ਤੱਕ ਜਿਹੜੀ ਆ ਪ੍ਰੋਪਰ ਲੈਸ ਇਸ ਤਰੀਕੇ ਨਾਲ ਰੱਖਣੀ ਹੈ। ਹੱਥ ਆਪਣਾ ਜਿਹੜਾ ਆ ਉਹ ਪ੍ਰੋਪਰ ਆਵੇ, ਬਿਲਕੁਲ ਜਿਹੜਾ ਬਲ ਹੈ ਉਹ ਨਾ ਪਵੇ। ਹੁਣ ਜਦੋਂ ਆਪਾਂ ਇਸ ਤਰੀਕੇ ਨਾਲ ਇਧਰਲੇ ਪਾਸਿਓਂ ਲੈਸ ਜਿਹੜੀ ਹੈ ਇਹਨੂੰ ਟਰਨ ਕਰਾਂਗੇ ਤਾਂ ਜਿਵੇਂ ਆਪਣੀ ਸਾਰੀ ਲੈਸ ਹੈਗੀ ਆ ਉਵੇਂ ਹੀ ਆ ਜੂਗੀ, ਬਿਲਕੁਲ ਉਹਦੇ 'ਚ ਜਿਹੜੀ ਘਾਟ ਵਾਧ ਆ ਉਹ ਨਹੀਂ ਹੋਊਗੀ। ਤਾਂ ਇਸ ਤਰੀਕੇ ਨਾਲ ਆਪਾਂ ਜਿਹੜੀ ਪ੍ਰੈਕਟਿਸ ਆ ਉਹ ਕਰ ਸਕਦੇ ਆ ਲੈਸ ਲਾਉਣ ਦੀ। ਗੁੰਮ ਲੈਸ ਅਸੀਂ ਕਿਸ ਤਰੀਕੇ ਨਾਲ ਜਿਹੜੀ ਲਾਉਣੀ ਆ ਹੁਣ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਆਪਣਾ ਸਾਰਾ ਚਾਕ ਆ ਗਿਆ ਹੋਇਆ ਆ ਮੁੜ ਕੇ ਜਿੱਥੇ ਆਪਾਂ ਤਰਪਾਈ ਕਰਨੀ ਆ, ਤੇ ਇਧਰਲੇ ਪਾਸੇ ਜਿਹੜੀ ਆਪਣੀ ਲੈਸ ਜਿਹੜੀ ਹੈ ਲੱਗ ਗਈ ਹੋਈ। ਇਹਦੇ ਐਜ ਦੇ ਉੱਪਰ ਸਿਉਣ ਨਹੀਂ ਮਾਰਦੇ, ਅੱਛੀ ਨਹੀਂ ਲੱਗਦੀਗੀ ਉਹ। ਬਹੁਤ ਸਾਰੇ ਕਈ ਵਾਰੀ ਹੁੰਦਾ ਵੀ ਚੱਲ ਇਹਦੇ ਉੱਤੇ ਮਾਰ ਲਈਏ ਦੱਬ ਜਾਊਗੀ। ਅਸੀਂ ਪ੍ਰੈਸ ਮਾਰ ਕੇ ਜਦੋਂ ਇਹਨੂੰ ਤਰਪਾਈ ਕਰਾਂਗੇ ਤਾਂ ਬਹੁਤ ਹੀ ਸੋਹਣੀ ਜਿਹੜੀ ਸਾਡੀ ਆ ਤਰਪਾਈ ਤੇ ਹੋ ਜਾਊਗੀ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਲੈਸ ਦੇ ਬਾਰੇ ਚ ਗੱਲ ਕੀਤੀ ਸੀ। ਤੁਸੀਂ ਵੀ ਘਰਾਂ ਦੇ ਵਿੱਚ ਫਾਲਤੂ ਕੱਪੜਾ ਲੈ ਕੇ, ਰਫ ਕੱਪੜਾ ਲੈ ਕੇ ਪਾਈਪਿੰਗ ਦੀ ਤੇ ਲੈਸ ਦੀ ਜਿਹੜੀ ਆ ਪ੍ਰੈਕਟਿਸ ਕਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।